ਆਪਾਂ ਦੁੱਖ ਦੱਸਣਾ ਆਪਣਾ। ਅੱਛਾ ਜੀ ਵਕੀਲ ਸਾਹਿਬ, ਕਿਹੜੇ ਮਤਲਬ ਕਿ ਮਸਲੇ ਤੇ ਇਕੱਠੇ ਹੋਏ ਹੋ, ਇਹਦੇ ਬਾਰੇ ਦੋ ਸ਼ਬਦ।
ਅਸੀਂ ਅੱਜ ਪਾਤੜਾਂ ਤਹਿਸੀਲ ਵਿਖੇ ਇਕੱਠੇ ਹੋਏ ਆ, ਸਾਰੇ ਵਸੀਕਾ ਨਵੀਸ ਤੇ ਅਰਜ਼ੀ ਨਵੀਸ, ਤਹਿਸੀਲਦਾਰ ਸਾਹਿਬ, ਉਹ ਸੌਰੀ, ਆਪਣਾ ਵਕੀਲ ਸਾਹਿਬਾਨ ਤੇ ਕੰਪਿਊਟਰ ਟਾਈਪਿਸਟ ਸਾਰੇ ਇਕੱਠੇ ਹੋਏ ਨੇਗੇ। ਇਹ ਸਾਰੇ ਆਪਣੇ ਰੋਸ ਦੇ ਅ, ਹੱਕ ਵਿੱਚ ਇਕੱਠੇ ਹੋਏ ਨੇ। ਸਾਰੇ ਪੰਜਾਬ ਸਰਕਾਰ ਦਾ ਵਿਰੋਧ ਕਰ ਰਹੇ ਨੇ, ਜਿਹੜਾ ਕਿ ਕੰਮ ਸੇਵਾ ਕੇਂਦਰਾਂ ਨੂੰ ਦਿੱਤਾ ਜਾ ਰਿਹਾ ਹੈ। ਜੋ ਆਪ ਜੀ ਨੂੰ ਪਤਾ ਹੀ ਹੈ ਵੀ ਜਿਸ ਤਰ੍ਹਾਂ ਸਾਰਾ ਕੰਮ ਪ- ਸਰਕਾਰ ਕਹਿ ਰਹੀ ਹੈ ਵੀ ਬਾਹਰੋਂ ਰੁਜ਼ਗਾਰ ਦੇਵਾਂਗੇ, ਇਦਾਂ ਕਰਾਂਗੇ, ਇਸ ਤਰ੍ਹਾਂ ਸਾਡੇ ਢਿੱਡ ਦੇ ਉੱਤੇ ਲੱਤ ਮਾਰੀ ਜਾ ਰਹੀ ਹੈ। ਸਾਡਾ ਸਾਰਾ ਰੁਜ਼ਗਾਰ ਖੋਹ ਕੇ ਜਾਣੀ ਕਿ ਸੇਵਾ ਕੇਂਦਰਾਂ ਨੂੰ ਦਿੱਤਾ ਜਾ ਰਿਹਾ ਹੈ। ਜਿਸ ਤਰ੍ਹਾਂ ਹੁਣ ਸਾਡੇ ਉਰੇ ਵੀਹ ਵੀਹ ਸਾਲਾਂ ਤੋਂ, ਪੱਚੀ ਪੱਚੀ ਸਾਲਾਂ ਤੋਂ ਮੁੰਡੇ ਕੰਮ ਕਰ ਰਹੇ ਹਨ। ਆਪ ਇਹਨੂੰ ਪਤਾ ਹੀ ਹੈ ਵੀ ਜਿਸ ਤਰ੍ਹਾਂ ਇੱਕ ਮੁੰਡੇ ਨੂੰ ਕੱ- ਇੱਕ ਤਰ੍ਹਾਂ ਸੈੱਟ ਹੋਣ ਲਈ, ਕੋਈ ਵੀ ਕੰਮ ਬਿਜ਼ਨਸ ਸੈੱਟ ਕਰਨ ਲਈ ਘੱਟੋ ਘੱਟ ਡੇਢ ਦੋ ਸਾਲ ਚਾਹੀਦੇ ਹਨ। ਹੁਣ ਉਹਨਾਂ ਨੇ ਆਪਣੇ ਪੰਦਰਾਂ ਪੰਦਰਾਂ ਵੀਹ ਵੀਹ ਸਾਲ ਜਵਾਨੀ ਦੇ ਇੱਥੇ ਗਾਲ ਦਿੱਤੇ ਹਨ। ਉਹ ਇੱਕ ਤਰ੍ਹਾਂ ਹੁਣ ਕਿੱਥੇ ਜਾ ਕੇ ਕੰਮ ਸਟਾਰਟ ਕਰ ਸਕਦੇ ਨੇ? ਕੋਈ ਕੰਮ ਨਹੀਂ ਕਰ ਸਕਦੇ ਹੈਗੇ। ਇਸ ਤਰ੍ਹਾਂ
ਅੱਛਾ ਇੱਕ ਇਸ ਤਰ੍ਹਾਂ ਸੀ ਵੀ ਕਿਹੜੇ ਮਤਲਬ ਕਿ ਕੰਮ ਨੇ ਜਿਹੜੇ ਸੇਵਾ ਕੇਂਦਰ ਨੂੰ ਦਿੱਤੇ ਜਾ ਰਹੇ ਨੇ?
ਰਜਿਸਟਰੀਆਂ ਜੀ ਆਪਣੀਆਂ, ਜਿਵੇਂ ਪਹਿਲਾਂ ਸਾਡੇ ਲਾਇਸੈਂਸਾਂ ਦਾ ਕੰਮ ਵੀ ਅ, ਸੇਵਾ ਕੇਂਦਰ ਨੂੰ ਦਿੱਤਾ ਜਾ ਚੁੱਕਿਆ ਹੈਗਾ। ਹੁਣ ਜਿਹੜੀਆਂ ਰਜਿਸਟਰੀਆਂ ਨੇ, ਜਿਵੇਂ ਅਸੀਂ ਰਜਿਸਟਰੀਆਂ ਉਰੇ ਲਿਖਦੇ ਸੀਗੇ, ਉਹ ਸਾਰਾ ਕੰਮ ਸੇਵਾ ਕੇਂਦਰਾਂ ਨੂੰ ਦਿੱਤਾ ਜਾ ਰਿਹਾ ਜੀ। ਅਸ਼ਟਾਮ ਅਸ਼ਟੂਮ ਸਾਰਾ ਕੰਮ ਸਾਡਾ ਯਾਨੀ ਕਿ ਹੁਣ ਇੱਕ ਤਰ੍ਹਾਂ ਤਹਿਸੀਲਾਂ ਦਾ ਸਾਰਾ ਕੰਮ ਖੋਹ ਕੇ ਸੇਵਾ ਕੇਂਦਰਾਂ ਨੂੰ ਦਿੱਤਾ ਜਾ ਰਿਹਾ ਹੈਗਾ। ਸਾਨੂੰ ਸਿੱਧਾ ਹੀ ਬੇਰੁਜ਼ਗਾਰ ਕੀਤਾ ਜਾ ਰਿਹਾ ਬਸ।
ਫੀਸ ਫੀਸਾਂ ਸਰ ਸਾਡੀਆਂ ਡਬਲ ਕਰਤੀਆਂ ਤੇ ਬਾਕੀ ਦੱਸੋ ਹੁਣ ਕੀ ਕਰੀਏ?
ਸਾਰਾ ਫੀਸਾਂ ਡਬਲ ਹੋ ਗਈਆਂ।
ਫੀਸਾਂ ਡਬਲ ਕਰਤੀਆਂ।
ਜੋ ਸਾਡਾ ਕਿਰਾਇਆ ਜੀ, ਉਹ ਡਬਲ ਕਰਤਾ ਸਰਕਾਰ ਨੇ।
ਜੋ ਕਿਰਾਇਆ।
ਦੱਸੋ।
ਪਹਿਲਾਂ ਕਿਰਾਇਆ ਵੀ ਕਿਉਂਕਿ ਕੱਢਣਾ ਸਰਕਾਰ ਨੂੰ ਭਰਦੇ ਤੇ ਫੀਸਾਂ ਸਾਡੀਆਂ ਜੋ ਲਾਇਸੈਂਸ ਦੇ ਨੇ ਡਬਲ ਕਰਤੀਆਂ, ਕੰਮ ਸਾਤੋਂ ਖੋਹ ਲਿਆ। ਕਿਉਂਕਿ ਹੁਣ ਪਿੱਛੇ ਪਰਿਵਾਰ ਵੀ ਸਾਡੇ ਹੈਗੇ ਨੇ, ਬਜ਼ੁਰਗ ਵੀ ਨੇ, ਉਹਨਾਂ ਦਾ ਵੀ ਜੋ ਸਾਡਾ ਦਵਾਈ ਖਰਚਾ, ਰੋਟੀ ਚੁੱਲ੍ਹੇ ਦਾ ਖਰਚਾ ਸਾਰਾ ਇੱਥੋਂ ਹੀ ਚੱਲਦਾ ਹੈ। ਜੋ ਸਰਕਾਰ ਸਾਡੇ ਨਾਲ ਇਹ ਬਹੁਤ ਜ਼ਿਆਦਾ ਉਹ ਕਰ ਰਹੀ ਹੈ, ਸਾਡੇ ਬਾਰੇ ਸੋਚਿਆ ਜਾਵੇ, ਕਿਉਂਕਿ ਜੋ ਇਹ ਕੰਮ ਹੈ ਸਾਤੋਂ ਨਾ ਖੋਇਆ ਜਾਵੇ।
ਖੰਡਾ ਸਾਹਿਬ, ਤੁਸੀਂ ਕੀ ਮਤਲਬ ਕਿ ਵੀ ਇਸ
ਅਸੀਂ ਮੰਗ ਇਹੀ ਕਰਨਾ ਚਾਹੁੰਦੇ ਪੰਜਾਬ ਸਰਕਾਰ ਤੋਂ, ਜੋ ਸਾਡਾ ਕੰਮ ਸਾਰਾ ਸਟਾਂਪ ਫਰੋਸ਼ਾਂ ਦਾ ਸ- ਕੰਮ ਆ ਜੀ, ਇਹ ਸਾਰਾ ਖੋਹ ਕੇ ਆਪਣੇ ਸੇਵਾ ਕੇਂਦਰ 'ਤੇ ਲੈ ਕੇ ਜਾ ਰਹੇ ਨੇ ਜੀ। ਅਸੀਂ ਆਪਦਾ ਇਸ ਕੰਮਕਾਰ ਕਰਕੇ ਆਪਣੇ ਬੱਚੇ ਪਾਲ ਰਹੇ ਹਾਂ ਜੀ, ਬਜ਼ੁਰਗ ਮਾਂ ਪਿਓ ਨੇ ਉਹ ਪਾਲ ਰਹੇ ਹਾਂ ਜੀ, ਤੇ ਸਾਡਾ ਸਾਰਾ ਸਟਾਂਪਾਂ ਦਾ ਕੰਮ ਜਿਹੜਾ ਇੱਥੋਂ ਬੰਦ ਕਰਕੇ ਸੇਵਾ ਕੇਂਦਰ ਸ਼ੁਰੂ ਕੀਤਾ ਜਾ ਰਿਹਾ ਅਤੇ ਨਾਲ ਰਜਿਸਟਰੀ- ਰਜਿਸਟਰੀਆਂ ਦਾ ਕੰਮ ਉੱਧਰ ਲੈ ਕੇ ਜਾ ਰਹੇ ਨੇ ਸਾਰੇ ਜੀ।
ਤਹਿਸੀਲ ਪਾਤੜਾਂ ਵਿੱਚ ਹੜਤਾਲ ਕੀਤੀ ਹੈ ਤਾਂ ਜੋ ਸਾਡਾ ਕੰਮ ਹੈ, ਰਜਿਸਟਰੀਆਂ ਦਾ ਕੰਮ ਹੈ, ਉਹ ਸਾਡਾ ਕੰਮ ਸਾਰਾ ਸੇਵਾ ਕੇਂਦਰਾਂ ਨੂੰ ਨਾ ਦਿੱਤਾ ਜਾਵੇ।